ਲੀਵਰ ਦੇ ਰਿਲੇਟਡ, ਪੈਨਕ੍ਰੀਆਸ ਦੇ ਰਿਲੇਟਡ, ਗੈਸਟ੍ਰੋ ਦੇ ਰਿਲੇਟਡ ਹਰ ਤਰੀਕੇ ਦੀ ਜਿਹੜੀ ਬਿਮਾਰੀ ਆ, ਉਸ ਦਾ ਅਸੀਂ ਪ੍ਰੋਪਰ ਇਲਾਜ ਕਰਦੇ ਹਾਂ। ਜਿੱਦਾਂ ਆਪਾਂ ਕਹਿੰਦੇ ਹਾਂ ਕਿ ਸਾਡੇ ਸਰੀਰ ਦੇ ਵਿੱਚ ਮੋਟਾਪਾ ਆ ਗਿਆ, ਤਾਂ ਸਾਡਾ ਪੇਟ ਜਿਹੜਾ ਉਹ ਫੁੱਲਣਾ ਸ਼ੁਰੂ ਹੋ ਜਾਂਦਾ। ਚਰਬੀ ਹੈ ਉਹ ਸਾਡੀ ਅਬਡੋਮਨ ਦੀ ਬੈਲੀ ਦੇ ਵਿੱਚ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਹੈ। ਸਿਮਿਲਰ ਵੇ ਦੇ ਨਾਲ ਕੀ ਹੈ, ਉਹ ਸੇਮ ਫੈਟ ਜਿਹੜਾ ਆ ਉਹ ਸਾਡੇ ਲੀਵਰ ਦੇ ਇਰਦ ਗਿਰਦ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋਜਿਸ਼ ਪੈਦਾ ਕਰਦਾ ਰਹਿੰਦਾ ਹੈ ਤੇ ਹੌਲੀ ਹੌਲੀ ਕਰਕੇ 5-7 ਸਾਲ, 7 ਸਾਲ ਜਾਂ 10 ਸਾਲ ਬਾਅਦ ਜਿਹੜਾ ਉਹ ਲੀਵਰ ਨੂੰ ਖਰਾਬ ਕਰ ਦਿੰਦਾ, ਜਿਹਨੂੰ ਆਪਾਂ ਸਿਰੋਸਿਸ ਆਫ ਲੀਵਰ ਕਹਿੰਦੇ ਆ, ਜਾਂ ਤੁਸੀਂ ਕਹਿ ਲਓ ਕਿ ਪੰਜਾਬੀ ਭਾਸ਼ਾ ਦੇ ਵਿੱਚ ਕਿ ਲੀਵਰ ਜਿਹੜਾ ਸੁੰਗੜਨਾ ਸ਼ੁਰੂ ਹੋ ਜਾਂਦਾ ਹੈ। ਜਦੋਂ ਇੱਕ ਵਾਰ ਤੁਹਾਡਾ ਲੀਵਰ ਸੁੰਗੜ ਗਿਆ, ਫਿਰ ਸੇਮ ਕੰਪਲਿਕੇਸ਼ਨਸ ਜਿੱਦਾਂ ਪੇਟ ਦੇ ਵਿੱਚ ਪਾਣੀ ਭਰ ਜਾਣਾ, ਖੂਨ ਦੀ ਉਲਟੀ ਆਣੀ ਸ਼ੁਰੂ ਹੋ ਜਾਣੀ, ਲੈਟਰਿੰਗ ਰਸਤੇ ਖੂਨ ਆ ਜਾਣਾ, ਬੇਹੋਸ਼ੀ ਵਾਲੀ ਹਾਲਤ 'ਚ ਚਲੇ ਜਾਣਾ। ਔਰ 5 ਤੋਂ 10% ਕੇਸਿਸ ਦੇ ਵਿੱਚ ਲੀਵਰ ਦਾ ਕੈਂਸਰ ਹੋ ਸਕਦਾ। ਤਾਂ ਸਾਨੂੰ ਇੱਕ ਆਪਣਾ ਅਲਟਰਾਸਾਊਂਡ ਜ਼ਰੂਰ ਕਰਾਉਣਾ ਚਾਹੀਦਾ ਦੇਖਣ ਵਾਸਤੇ ਕਿ ਬਈ ਜੋ ਚਰਬੀ ਸਾਡੇ ਸਰੀਰ 'ਚ ਜਮ੍ਹਾਂ ਹੈ, ਉਹ ਸੇਮ ਲੀਵਰ ਦੇ ਵਿੱਚ ਤਾਂ ਨਹੀਂ ਸਾਡੇ ਫੈਟ ਜਮ੍ਹਾਂ ਹੋ ਰਿਹਾ। ਤਾਂ ਜੇ ਤੁਹਾਡੀ ਅਲਟਰਾਸਾਊਂਡ ਦੀ ਰਿਪੋਰਟ ਦੇ ਵਿੱਚ ਫੈਟੀ ਲੀਵਰ ਆਉਂਦਾ ਹੈ, ਤਾਂ ਤੁਹਾਨੂੰ ਇੱਕ ਪ੍ਰੋਪਰ ਗੈਸਟ੍ਰੋਐਂਟਰੋਲੋਜਿਸਟ ਨੂੰ ਦਿਖਾਉਣਾ ਚਾਹੀਦਾ। ਸੈਕਿੰਡ, ਜੇ ਤੁਸੀਂ ਸ਼ੂਗਰ ਦਾ ਸ਼ਿਕਾਰ ਹੋ, ਮਤਲਬ ਤੁਹਾਨੂੰ ਡਾਇਬਟੀਜ਼ ਹੈ, ਤਾਂ ਵੀ ਆਪਣਾ ਅਲਟਰਾਸਾਊਂਡ ਜ਼ਰੂਰ ਚੈੱਕ ਕਰਾਓ, ਕਿਉਂਕਿ ਸ਼ੂਗਰ ਵਾਲੇ ਪੇਸ਼ੈਂਟਸ ਨੂੰ ਫੈਟੀ ਲੀਵਰ ਬਹੁਤ ਹੀ ਜ਼ਿਆਦਾ ਕਾਮਨ ਹੁੰਦਾ। ਜਿਹੜੀ ਪਹਿਲਾਂ ਕਾਮਨ ਭਾਸ਼ਾ 'ਚ ਫੈਟੀ ਲੀਵਰ ਬਿਮਾਰੀ ਸੀ, ਉਹ ਅੱਜ ਦੀ ਡੇਟ ਦੇ ਵਿੱਚ ਉਸ ਦਾ ਨਾਮ ਚੇਂਜ ਹੋ ਕੇ MASLD ਕਰ ਦਿੱਤਾ ਜਾਏ। ਫੁੱਲ ਫਾਰਮ ਹੈਗੀ ਹੈ metabolic associated steatotic liver disease. ਇੱਕ ਵਾਰ ਸਿਰੋਸਿਸ ਹੋ ਗਿਆ ਤਾਂ ਅੱਗੇ 5 ਤੋਂ 10% ਕੇਸਾਂ ਦੇ ਵਿੱਚ ਇਹ ਲੀਵਰ ਦਾ ਕੈਂਸਰ ਬਣ ਜਾਂਦਾ ਹੈ। ਫੈਟ ਵਾਲੀ ਚੀਜ਼ ਘੱਟ ਖਾਓ, ਕਾਰਬੋਹਾਈਡਰੇਟਸ ਜਿਹੜੇ ਨੇ ਉਹ ਘੱਟ ਲਵੋ, ਪ੍ਰੋਟੀਨ ਦੀ ਕੰਜ਼ੰਪਸ਼ਨ ਜ਼ਿਆਦਾ ਕਰੋ। ਸੈਕਿੰਡ, ਪ੍ਰੋਪਰ ਆਪਣੀ ਐਕਸਰਸਾਈਜ਼ ਕਰੋ। ਆਪਣੀ ਦੇਸੀ ਦਾਰੂ ਹੁੰਦੀ ਹੈ ਜਿਹਨੂੰ ਆਪਾਂ ਪੰਜਾਬੀ 'ਚ ਕਹੀਏ, that is not at all good for health.
ਸਤਿ ਸ਼੍ਰੀ ਅਕਾਲ ਜੀ, ਪੋਡਕਾਸਟ ਕਿਰਦਾਰ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਇੱਕ ਅਜਿਹੀ ਬਿਮਾਰੀ ਦੀ ਗੱਲ ਕਰਾਂਗੇ ਜੋ ਕਿ ਆਹਿਸਤੇ ਆਹਿਸਤੇ ਸਾਨੂੰ ਹੋਰ ਖਤਰਨਾਕ ਬਿਮਾਰੀਆਂ ਦੇ ਵੱਲ ਲੈ ਕੇ ਜਾਂਦੀ ਹੈ। ਜੀ ਹਾਂ, ਗਲੋਬਲ ਫੈਟੀ ਲਿਵਰ ਡੇ ਦੇ ਮੌਕੇ ਤੇ ਖਾਸ ਚਰਚਾ ਕਰਾਂਗੇ ਫੈਟੀ ਲਿਵਰ ਦੀ ਸਮੱਸਿਆ ਦੀ, ਜੋ ਕਿ ਅੱਜਕੱਲ ਦਿਨ ਬ ਦਿਨ ਬਹੁਤ ਹੀ ਲੋਕਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਮੇਰੇ ਨਾਲ ਗੁਰਦਾਸਪੁਰ ਤੋਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Great Punjab TV.
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤੇ ਆਪਣੇ ਹਸਪੀਟਲ ਦੇ ਬਾਰੇ ਥੋੜੀ ਸਾਨੂੰ ਜਾਣਕਾਰੀ ਦਿਓ।
ਦੇਖੋ ਜੀ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ ਸਿੱਧੂ Gastro and Liver Super Speciality Centre ਹੈ, ਜਿਹੜਾ ਕਿ ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਤੇ ਇੱਥੇ ਅਸੀਂ ਇਹ 30 ਬੈੱਡਡ ਹਸਪੀਟਲ ਹੈ, ਜਿਹਦੇ ਵਿੱਚ ਅਸੀਂ ਲੀਵਰ ਦੇ ਰਿਲੇਟਡ, ਪੈਨਕ੍ਰੀਆਸ ਦੇ ਰਿਲੇਟਡ, ਗੈਸਟ੍ਰੋ ਦੇ ਰਿਲੇਟਡ ਹਰ ਤਰੀਕੇ ਦੀ ਜਿਹੜੀ ਬਿਮਾਰੀ ਆ, ਉਸ ਦਾ ਅਸੀਂ ਪ੍ਰੋਪਰ ਇਲਾਜ ਕਰਦੇ ਹਾਂ।
ਸਰ, ਫੈਟੀ ਲਿਵਰ ਦੀ ਗੱਲ ਕਰਦੇ ਹਾਂ, ਟੌਪਿਕ ਹੈ ਸਾਡਾ ਫੈਟੀ ਲਿਵਰ। ਫੈਟੀ ਲਿਵਰ ਹੁੰਦਾ ਕੀ ਹੈ ਸਭ ਤੋਂ ਪਹਿਲਾਂ?
ਦੇਖੋ, ਜਿੱਦਾਂ ਕਿ ਜੂਨ ਮਹੀਨੇ ਦੇ ਹਰ ਸੈਕਿੰਡ ਥਰਸਡੇ ਨੂੰ ਗਲੋਬਲ ਫੈਟੀ ਲੀਵਰ ਦੇ ਨਾਮ ਨਾਲ ਮਤਲਬ ਮਨਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਫੈਟੀ ਲੀਵਰ ਦਾ ਮਤਲਬ ਸਿੰਪਲ ਜੀ ਭਾਸ਼ਾ ਦੇ ਵਿੱਚ ਜਿਵੇਂ ਆਮ ਇਨਸਾਨ ਨੂੰ ਸਮਝਾਉਣਾ ਚਾਹੁੰਦਾ ਹਾਂ। ਜਿੱਦਾਂ ਆਪਾਂ ਕਹਿੰਦੇ ਹਾਂ ਕਿ ਸਾਡੇ ਸਰੀਰ ਦੇ ਵਿੱਚ ਮੋਟਾਪਾ ਆ ਗਿਆ ਤਾਂ ਸਾਡਾ ਪੇਟ ਜਿਹੜਾ ਉਹ ਫੁੱਲਣਾ ਸ਼ੁਰੂ ਹੋ ਜਾਂਦਾ। ਇੱਦਾਂ ਹੀ ਉਹ ਕਿਉਂ ਫੁੱਲਦਾ ਹੈ? ਕਿਉਂਕਿ ਜਿਹੜੀ ਚਰਬੀ ਹੈ ਉਹ ਸਾਡੀ ਅਬਡੋਮਨ ਦੀ ਬੈਲੀ ਦੇ ਵਿੱਚ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਹੈ। ਸਿਮਿਲਰ ਵੇ ਦੇ ਨਾਲ ਕੀ ਹੈ, ਉਹ ਸੇਮ ਫੈਟ ਜਿਹੜਾ ਆ ਉਹ ਸਾਡੇ ਲੀਵਰ ਦੇ ਇਰਦ ਗਿਰਦ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਸਾਡੇ ਲੀਵਰ ਨੂੰ ਡੇ ਬਾਏ ਡੇ ਉਹ ਮਤਲਬ ਉਹਦੇ 'ਚ ਇਨਫਲਾਮੇਸ਼ਨ, ਸੋਜਿਸ਼ ਪੈਦਾ ਕਰਦਾ ਰਹਿੰਦਾ ਹੈ ਤੇ ਹੌਲੀ ਹੌਲੀ ਕਰਕੇ 5-7 ਸਾਲ, 7 ਸਾਲ ਜਾਂ 10 ਸਾਲ ਬਾਅਦ ਜਿਹੜਾ ਉਹ ਲੀਵਰ ਨੂੰ ਖਰਾਬ ਕਰ ਦਿੰਦਾ, ਜਿਹਨੂੰ ਆਪਾਂ ਸਿਰੋਸਿਸ ਆਫ ਲੀਵਰ ਕਹਿੰਦੇ ਹਾਂ, ਜਾਂ ਤੁਸੀਂ ਕਹਿ ਲਓ ਕਿ ਪੰਜਾਬੀ ਭਾਸ਼ਾ ਦੇ ਵਿੱਚ ਕਿ ਲੀਵਰ ਜਿਹੜਾ ਸੁੰਗੜਨਾ ਸ਼ੁਰੂ ਹੋ ਜਾਂਦਾ ਹੈ। ਜਦੋਂ ਇੱਕ ਵਾਰ ਤੁਹਾਡਾ ਲੀਵਰ ਸੁੰਗੜ ਗਿਆ, ਫਿਰ ਸੇਮ ਕੰਪਲਿਕੇਸ਼ਨਸ ਜਿੱਦਾਂ ਪੇਟ ਦੇ ਵਿੱਚ ਪਾਣੀ ਭਰ ਜਾਣਾ, ਖੂਨ ਦੀ ਉਲਟੀ ਆਣੀ ਸ਼ੁਰੂ ਹੋ ਜਾਣੀ, ਲੈਟਰਿੰਗ ਰਸਤੇ ਖੂਨ ਆ ਜਾਣਾ, ਬੇਹੋਸ਼ੀ ਵਾਲੀ ਹਾਲਤ 'ਚ ਚਲੇ ਜਾਣਾ ਔਰ 5 ਤੋਂ 10% ਕੇਸਿਸ ਦੇ ਵਿੱਚ ਲੀਵਰ ਦਾ ਕੈਂਸਰ ਹੋ ਸਕਦਾ। ਤਾਂ ਸਿੰਪਲ ਮੈਂ ਇਹ ਚੀਜ਼ ਕਾਫੀ ਕਾਮਨਲੀ ਲੋਕਾਂ ਦੇ ਮੂੰਹੋਂ ਸੁਣਿਆ ਕਿ ਜਿਵੇਂ ਕਿਸੇ ਨੂੰ ਕੋਈ ਫੈਟੀ ਲੀਵਰ ਆਉਂਦਾ ਹੈ ਤਾਂ ਉਹ ਇੰਨਾ ਇਸ ਗੱਲ ਨੂੰ ਸੀਰੀਅਸਲੀ ਨਹੀਂ ਲੈਂਦੇ। ਉਹਦੇ ਕਈ ਕਾਰਨ ਹੈ, ਕਿਉਂਕਿ ਉਹ ਸਿੰਪਲ ਡਾਕਟਰਸ ਨੂੰ ਦਿਖਾ ਦਿੰਦੇ ਹਨ ਜਿਹੜੇ ਛੋਟੇ ਪਿੰਡਾਂ 'ਚ ਹੁੰਦੇ ਨੇ, ਤਾਂ ਉਹਨਾਂ ਨੂੰ ਇੰਨਾ ਆਈਡੀਆ ਨਹੀਂ ਹੁੰਦਾ। ਤਾਂ ਮੇਰੀ ਮਤਲਬ ਤੁਹਾਡੇ ਇਸ ਚੈਨਲ ਦੇ ਰਸਤੇ ਮੇਰੀ ਇੱਕ ਰਿਕੁਐਸਟ ਵੀ ਹੈ ਔਰ ਇੱਕ ਐਡਵਾਈਸ ਵੀ ਹੈ ਸਾਰੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਕਦੇ ਆਪਣੇ ਅਲਟਰਾਸਾਊਂਡ ਕਰਾਇਆ ਹੋਵੇ ਤੇ ਉਹਨਾਂ ਦੇ ਅਲਟਰਾਸਾਊਂਡ ਦੀ ਰਿਪੋਰਟ ਦੇ ਵਿੱਚ ਫੈਟੀ ਲੀਵਰ ਆਇਆ। ਤਾਂ ਜੇ ਤੁਹਾਡੀ ਅਲਟਰਾਸਾਊਂਡ ਦੀ ਰਿਪੋਰਟ ਦੇ ਵਿੱਚ ਫੈਟੀ ਲੀਵਰ ਆਉਂਦਾ ਹੈ ਤਾਂ ਤੁਹਾਨੂੰ ਇੱਕ ਪ੍ਰੋਪਰ ਗੈਸਟ੍ਰੋਐਂਟਰੋਲੋਜਿਸਟ ਨੂੰ ਦਿਖਾਉਣਾ ਚਾਹੀਦਾ, ਤਾਂ ਕਿ ਉਹ ਪ੍ਰੋਪਰ ਤੁਹਾਨੂੰ ਇਵੈਲੂਏਟ ਕਰੇ, ਤਾਂ ਉਸ ਬਿਮਾਰੀ ਦਾ ਡਿਟੇਲ ਦੇ ਵਿੱਚ ਤੁਹਾਨੂੰ ਐਕਸਪਲੇਨੇਸ਼ਨ ਦੇਵੇ ਕਿ ਹੈ ਕੀ ਹੈ ਔਰ ਤੁਸੀਂ ਕਰਨਾ ਕੀ।
ਸਰ, ਇਹਦੇ ਸ਼ੁਰੂਆਤੀ ਸਿੰਪਟਮਸ ਕੀ ਨੇ? ਕਿਉਂਕਿ ਜਦੋਂ ਬਿਮਾਰੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਖਤਰਨਾਕ ਰੂਪ ਧਾਰਨ ਕਰ ਲੈਂਦੀ ਹੈ, ਫਿਰ ਪਤਾ ਲੱਗਦਾ ਹੈ ਬਿਮਾਰੀ ਦਾ। ਇਹਦੇ ਸ਼ੁਰੂਆਤੀ ਸਿੰਪਟਮਸ ਕੀ ਨੇ?
ਦੇਖੋ, ਸ਼ੁਰੂਆਤੀ ਸਿੰਪਟਮਸ ਸਭ ਤੋਂ ਪਹਿਲਾਂ ਜੇ ਤੁਹਾਡਾ weight ਜ਼ਿਆਦਾ ਹੈ, ਤੁਹਾਡੀ ਹਾਈਟ ਦੇ ਅਕੋਰਡਿੰਗ ਤੁਹਾਡਾ weight ਜ਼ਿਆਦਾ ਹੈ, ਜਿਸ ਨੂੰ ਆਪਾਂ ਆਪਣਾ BMI ਕਹਿੰਦੇ ਹਾਂ, ਸਪੈਸ਼ਲੀ ਏਸ਼ੀਅਨਸ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਅਗਰ ਇਹ 23 ਤੋਂ ਜ਼ਿਆਦਾ ਹੈ, ਮਤਲਬ ਮੋਟੇ ਆ, ਤਾਂ ਸਾਨੂੰ ਇੱਕ ਆਪਣਾ ਅਲਟਰਾਸਾਊਂਡ ਜ਼ਰੂਰ ਕਰਾਉਣਾ ਚਾਹੀਦਾ ਦੇਖਣ ਵਾਸਤੇ ਕਿ ਬਈ ਜੋ ਚਰਬੀ ਸਾਡੇ ਸਰੀਰ 'ਚ ਜਮ੍ਹਾਂ ਹੈ ਉਹ ਸੇਮ ਲੀਵਰ ਦੇ ਵਿੱਚ ਤਾਂ ਨਹੀਂ ਸਾਡੇ ਫੈਟ ਜਮ੍ਹਾਂ ਹੋ ਰਿਹਾ, ਨੰਬਰ 1। ਨੰਬਰ 2, ਜੇ ਤੁਹਾਨੂੰ ਕੋਈ ਪਾਚਨ ਸ਼ਕਤੀ 'ਚ ਕਮਜ਼ੋਰੀ, ਮਤਲਬ ਕਮਜ਼ੋਰੀ ਲੱਗਦੀ ਹੈ ਕਿ ਖਾਣਾ ਪੀਣਾ ਪ੍ਰੋਪਰ ਨਹੀਂ ਪਚ ਰਿਹਾ, ਖਾਣਾ ਖਾਂਦੇ ਹੋ, ਖਾਣਾ ਖਾਣ ਵੇਲੇ ਪੇਟ 'ਚ ਫੁਲਾਵਟ ਆ ਜਾਂਦੀ ਹੈ, ਉਲਟੀਆਂ ਵਾਲਾ ਮਨ ਕਰਦਾ ਹੈ ਔਰ ਕਦੇ ਕਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਕਿ ਡਾਕਟਰ ਸਾਹਿਬ, ਮੇਰੀ ਇੱਕ ਮਤਲਬ ਭੁੱਖ ਨਹੀਂ ਲੱਗ ਰਹੀ ਹੈਗੀ, ਤਾਂ ਇਹ ਸਾਰੇ ਇੱਕ ਨੋਨ ਸਪੈਸੀਫਿਕ ਰੀਜ਼ਨਸ ਹੁੰਦੇ ਨੇ। ਸੈਕਿੰਡ, ਜੇ ਤੁਸੀਂ ਸ਼ੂਗਰ ਦਾ ਸ਼ਿਕਾਰ ਹੋ, ਮਤਲਬ ਤੁਹਾਨੂੰ ਡਾਇਬਟੀਜ਼ ਹੈ, ਤਾਂ ਵੀ ਆਪਣਾ ਅਲਟਰਾਸਾਊਂਡ ਜ਼ਰੂਰ ਚੈੱਕ ਕਰਾਓ, ਕਿਉਂਕਿ ਸ਼ੂਗਰ ਵਾਲੇ ਪੇਸ਼ੈਂਟਸ ਨੂੰ ਫੈਟੀ ਲੀਵਰ ਬਹੁਤ ਹੀ ਜ਼ਿਆਦਾ ਕਾਮਨ ਹੁੰਦਾ। ਇਹ ਸਾਰੀਆਂ ਜਿਹੜੀਆਂ ਡਿਜ਼ੀਜ਼ ਹਨ, ਇਹਨਾਂ ਨੂੰ ਮੈਟਾਬੋਲਿਕ ਸਿੰਡਰਮ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਔਰ ਮੈਂ ਲੋਕਾਂ ਦੀ ਇਨਫੋਰਮੇਸ਼ਨ ਵਾਸਤੇ ਵੀ ਇਹ ਚੀਜ਼ ਕਹੂੰਗਾ ਕਿ ਜਿਹੜੀ ਪਹਿਲਾਂ ਕਾਮਨ ਭਾਸ਼ਾ 'ਚ ਫੈਟੀ ਲੀਵਰ ਬਿਮਾਰੀ ਸੀ, ਉਹ ਅੱਜ ਦੀ ਡੇਟ ਦੇ ਵਿੱਚ ਉਸ ਦਾ ਨਾਮ ਚੇਂਜ ਹੋ ਕੇ MASLD ਕਰ ਦਿੱਤਾ ਜਾਏ। ਫੁੱਲ ਫਾਰਮ ਹੈਗੀ ਹੈ metabolic associated steatotic liver disease। ਮਤਲਬ ਸ਼ੂਗਰ ਦਾ ਹੋਣਾ, ਮੋਟਾਪਾ ਹੋਣਾ, BP ਹੋਣਾ, ਥਾਇਰਾਇਡ ਹੋਣਾ, ਫੈਟੀ ਲੀਵਰ ਹੋਣਾ, ਬਲੱਡ ਪ੍ਰੈਸ਼ਰ ਦੀ ਸਮੱਸਿਆ ਹੋਣਾ, ਹਾਰਟ ਦੀ ਸਮੱਸਿਆ ਹੋਣਾ, ਇਹ ਇੱਕ ਸਾਰੀ ਜਿਹੜੀ ਬਿਮਾਰੀ ਹੈ ਉਹ ਇੱਕ ਸਿੰਗਲ ਸਪੈਕਟਰਮ ਦੇ ਵਿੱਚ ਆਉਂਦੀ ਹੈ। ਅਗਰ ਜੇ ਆਪਾਂ ਨੂੰ ਇਹਨਾਂ ਚੀਜ਼ਾਂ 'ਚ ਕੋਈ ਵੀ ਚੀਜ਼ ਹੈ ਤਾਂ ਸਾਨੂੰ ਹਰੇਕ ਚੀਜ਼ ਨੂੰ ਇਵੈਲੂਏਟ ਕਰਨਾ ਜ਼ਰੂਰੀ ਹੈ।
ਫੈਟੀ ਲੀਵਰ ਨੂੰ ਜੇ ਸ਼ੁਰੂਆਤੀ ਸਿੰਪਟਮਸ ਜਦੋਂ ਹੁੰਦੇ ਨੇ, ਉਦੋਂ ਨਾ ਉਹਨਾਂ ਨੂੰ ਫੜਿਆ ਜਾਵੇ, ਕਿ ਇਹ ਹੋਰ ਬਿਮਾਰੀਆਂ ਨੂੰ ਵੀ ਜਨਮ ਦੇ ਦਿੰਦੀ ਹੈ?
ਬਿਲਕੁਲ। ਦੇਖੋ, ਫੈਟੀ ਲੀਵਰ ਅਗਰ ਮਤਲਬ ਪੇਸ਼ੈਂਟ ਇਸ ਚੀਜ਼ ਨੂੰ ਇਗਨੋਰ ਕਰ ਦਿੰਦਾ ਹੈ ਤਾਂ ਮਤਲਬ ਇਹ ਮੰਨਿਆ ਗਿਆ ਹੈ ਕਿ ਅਰਾਊਂਡ ਐਂਡ ਅਰਾਊਂਡ 40 ਤੋਂ 45% ਕੇਸਿਸ ਦੇ ਵਿੱਚ ਅਗਰ ਫੈਟੀ ਲੀਵਰ ਪਰਸਿਸਟ ਰਵੇ 5 ਸਾਲ, 7 ਸਾਲ, ਤਾਂ ਪੇਸ਼ੈਂਟ ਨੂੰ ਜਿੱਦਾਂ ਮੈਂ ਦੱਸਿਆ ਸਿਰੋਸਿਸ ਹੋ ਜਾਂਦਾ ਹੈ, ਲੀਵਰ ਸੁੰਗੜ ਜਾਂਦਾ ਹੈ। ਸੈਕਿੰਡ, ਅਗਰ ਵਨਸ ਇੱਕ ਵਾਰ ਸਿਰੋਸਿਸ ਹੋ ਗਿਆ ਤਾਂ ਅੱਗੇ 5 ਤੋਂ 10% ਕੇਸਾਂ ਦੇ ਵਿੱਚ ਇਹ ਲੀਵਰ ਦਾ ਕੈਂਸਰ ਬਣ ਜਾਂਦਾ ਹੈ। ਤਾਂ ਇਸ ਕਰਕੇ ਸ਼ੁਰੂਆਤ ਦੇ ਵਿੱਚ ਹੀ ਇਸ ਨੂੰ ਫੜਨਾ ਤੇ ਇਸ ਨੂੰ ਪ੍ਰੋਪਰ ਇਸ ਦਾ ਇਲਾਜ ਕਰਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਸਰ, ਬੱਚਿਆਂ ਦੇ ਵਿੱਚ ਵੀ ਬਹੁਤ ਸਾਰੇ ਦੇਖਿਆ ਜਾਵੇ ਤਾਂ ਮੋਟਾਪੇ ਦੀ ਸਮੱਸਿਆ ਹਰ ਇੱਕ ਬੱਚੇ 'ਚ ਦੇਖੀ ਜਾਂਦੀ ਹੈ। ਅੱਜਕੱਲ੍ਹ ਜ਼ਿਆਦਾ ਆ ਰਹੀ ਹੈ। ਏਜ ਬਹੁਤ ਛੋਟੀ ਹੁੰਦੀ ਹੈ, ਲੇਕਿਨ ਉਹਨਾਂ ਦੇ ਵਿੱਚ ਮੋਟਾਪਾ ਬਹੁਤ ਜ਼ਿਆਦਾ ਆ ਜਾਂਦਾ ਹੈ। ਕਿਵੇਂ ਦੇਖਦੇ ਹੋ ਇਸ ਚੀਜ਼?
ਦੇਖੋ ਜੀ, ਜਿਹੜੀ ਪਹਿਲਾਂ ਜਿਹੜਾ ਫੈਟੀ ਲੀਵਰ ਸੀ ਉਹ ਇੰਨਾ ਪ੍ਰੀਵਲੈਂਟ ਨਹੀਂ ਸੀ, ਲੇਕਿਨ ਇਹਦਾ ਵਧਣ ਦਾ ਕਾਰਨ ਕੀ ਹੈ? ਕਾਰਨ ਹੈ ਵੈਸਟਰਨ ਡਾਈਟ, ਮਤਲਬ ਹਿੰਦੁਸਤਾਨ ਦੇ ਵਿੱਚ ਵੈਸਟਰਨਾਈਜੇਸ਼ਨ ਆ ਜਾਣਾ। ਮਤਲਬ ਅੱਜ ਕੱਲ੍ਹ ਤੁਸੀਂ ਦੇਖੋਗੇ ਕਿ pizza, burger, fast food, fry ਚੀਜ਼ਾਂ, ਇਹਦਾ ਸੇਵਨ ਜਿਹੜਾ ਹੈ ਉਹ ਹਰ ਘਰ ਦੇ ਵਿੱਚ ਤੁਸੀਂ ਦੇਖਿਆ ਕਿ ਡੇ ਬਾਏ ਡੇ ਇਨਕਰੀਜ਼ ਕਰ ਰਿਹਾ ਹੈ। ਸਾਡੇ ਖਾਣ ਪੀਣ ਦਾ ਸਟਾਈਲ ਜਿਹੜਾ ਆ ਉਹ ਚੇਂਜ ਹੋਣਾ ਨੰਬਰ 1। ਨੰਬਰ 2, ਪਹਿਲੇ ਜ਼ਮਾਨੇ ਦੇ ਵਿੱਚ ਦੇਖੋ ਮਸ਼ੀਨਰੀ ਯੁੱਗ ਨਹੀਂ ਸੀ, ਹਰੇਕ ਇਨਸਾਨ ਨੂੰ ਹੱਥੀਂ ਕੰਮ ਕਰਨਾ ਪੈਂਦਾ ਸੀ, ਇੱਕ ਥਾਂ ਤੋਂ ਦੂਸਰੇ ਥਾਂ ਤੇ ਜਾਣ ਵਾਸਤੇ ਸਾਈਕਲ ਦਾ ਇਸਤੇਮਾਲ ਕਰਨਾ ਪੈਂਦਾ ਸੀ, ਮਤਲਬ ਆਪਣੀ ਐਨਰਜੀ ਲਗਾਉਣੀ ਪੈਂਦੀ ਸੀ, ਤਾਂ ਜੋ ਵੀ ਉਹ ਖਾਂਦੇ ਸੀ ਉਹ ਕੰਜ਼ਿਊਮ ਹੋ ਜਾਂਦੀ ਸੀ। ਹੁਣ ਇੱਕ ਤਾਂ ਵੈਸਟਰਨਾਈਜੇਸ਼ਨ ਆ ਗਈ ਹੈ, ਮਸ਼ੀਨਰੀ ਯੁੱਗ ਆ ਗਿਆ ਕਿ ਹਰ ਚੀਜ਼ ਜਿਵੇਂ ਕਾਰ ਹੋ ਗਿਆ, ਆਪਣਾ ਬੱਸਾਂ ਹੋ ਗਈਆਂ, ਸਾਈਕਲ, ਮੋਟਰਸਾਈਕਲ ਹੋ ਗਏ, ਠੀਕ ਹੈ, ਤਾਂ ਸਾਡੀ ਐਨਰਜੀ ਜਿਹੜੀ ਹੈ ਉਹ ਕੰਜ਼ੰਪਸ਼ਨ ਘੱਟ ਗਈ ਹੈ। ਅਗਰ ਜਿਵੇਂ ਫਾਰਮਿੰਗ ਦੇ ਵਿੱਚ ਗੱਲ ਕਰ ਲਈ ਜਾਵੇ ਤਾਂ ਪਹਿਲੇ ਜ਼ਮਾਨੇ ਦੇ ਵਿੱਚ ਲੋਕ ਬਲਦਾਂ ਦੇ ਨਾਲ ਹਲ ਵਾਹੁੰਦੇ ਸੀ, ਹੁਣ ਟਰੈਕਟਰ ਦਾ ਜ਼ਮਾਨਾ ਆ ਗਿਆ, ਤਾਂ ਬਹਿ ਕੇ ਹੀ ਉਹ ਕਰਨਾ। ਤਾਂ ਮਤਲਬ ਅਸੀਂ ਖਾਂਦੇ ਜ਼ਿਆਦਾ ਆ ਔਰ ਮਤਲਬ ਕੰਜ਼ਿਊਮ ਜ਼ਿਆਦਾ ਕਰ ਰਹੇ ਹਾਂ, ਲੇਕਿਨ ਉਸ ਮਤਲਬ ਉਹਦੀ ਜਿਹੜੀ ਐਨਰਜੀ ਜਿਹੜੀ ਹੈਗੀ ਹੈ ਉਹ ਆਪਣਾ ਕੀ ਕਹਿੰਦੇ ਆ ਆਪਣਾ ਉਹਨੂੰ ਖਰਚ ਨਹੀਂ ਕਰ ਰਹੇ, ਤਾਂ ਉਹ ਅਲਟੀਮੇਟਲੀ ਖਾਣਾ ਜ਼ਿਆਦਾ, ਖਰਚ ਘੱਟ ਕਰਨਾ, ਮੋਟਾਪਾ ਜ਼ਿਆਦਾ। ਸੇਮ ਚੀਜ਼ ਬੱਚਿਆਂ ਨਾਲ ਹੋ ਰਹੀ ਹੈ। ਬੱਚੇ ਅੱਜ ਦੀ ਡੇਟ 'ਚ ਤੁਸੀਂ ਦੇਖੋਗੇ ਕਿ ਮੋਬਾਈਲ ਦਾ ਇਸਤੇਮਾਲ ਜ਼ਿਆਦਾ ਕਰਦੇ ਹਨ। ਸਾਡੇ ਕੋਲ ਪੇਰੈਂਟਸ ਕਈ ਆਉਂਦੇ ਨੇ ਜਿਹੜੇ ਸਪੈਸੀਫਿਕਲੀ ਇਹੀ ਕੰਪਲੇਂਟ ਕਰਕੇ ਆਉਂਦੇ ਨੇ ਕਿ ਡਾਕਟਰ ਸਾਹਿਬ, ਸਾਡੇ ਬੱਚੇ ਬਾਹਰ ਖੇਲਦੇ ਨਹੀਂ, ਸਾਈਕਲਿੰਗ ਨਹੀਂ ਚਲਾਉਂਦੇ, ਕ੍ਰਿਕਟ ਨਹੀਂ ਖੇਲਦੇ। ਹੁਣ ਜਦੋਂ ਅਸੀਂ ਬਚਪਨ 'ਚ ਹੁੰਦੇ ਸੀ, ਸਾਡੇ ਟਾਈਮ ਦੇ ਵਿੱਚ ਨਾ ਮੋਬਾਈਲ ਹੁੰਦਾ ਸੀਗਾ, ਨਾ ਹੀ ਕੋਈ ਇੱਦਾਂ, ਤਾਂ ਅਸੀਂ ਆਪਣਾ ਬਚਪਨ ਬਾਹਰ ਖੇਡ ਕੇ, ਆਪਣਾ ਕ੍ਰਿਕਟ ਖੇਲ ਕੇ, ਇਹ ਚੀਜ਼ਾਂ ਨਾਲ ਕਰਿਆ। ਅੱਜ ਦੀ ਜ਼ਮਾਨੇ 'ਚ ਬੱਚੇ ਮੋਬਾਈਲ ਦੇ ਵਿੱਚ, YouTube ਦੇ ਵਿੱਚ, ਇਹਨਾਂ 'ਚ ਜ਼ਿਆਦਾ ਰੁੱਝੇ ਰਹਿੰਦੇ ਨੇ, ਜਿਹਦੇ ਕਰਕੇ ਉਹਨਾਂ ਦੀ ਜਿਹੜੀ ਹੈਲਥ ਹੈ ਜਾਂ ਮੋਟਾਪਾ ਹੈ ਤੁਸੀਂ ਕਹਿ ਰਹੇ ਹੋ, ਉਹ ਡੇ ਬਾਏ ਡੇ ਇਨਕਰੀਜ਼ ਹੋ ਰਿਹਾ।
ਫਿਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਸੁਨੇਹਾ ਇਨ ਦਾ ਸੈਂਸ, ਦੇਖੋ, ਬੱਚਿਆਂ ਨਾਲੋਂ ਪਹਿਲਾਂ ਸੁਨੇਹਾ ਤਾਂ ਉਹਨਾਂ ਦੇ ਮਾਪੇ ਨੂੰ ਦੇਣਾ ਚਾਹੂੰਗਾ ਕਿ ਆਪਣੇ ਬੱਚਿਆਂ ਨੂੰ ਇਨਕਰੇਜ ਕਰੋ ਕਿ ਆਪਣੀ ਆਊਟਸਾਈਡ ਐਕਟੀਵਿਟੀਜ਼ ਵਾਸਤੇ, ਕਿ ਮਤਲਬ ਸਾਈਕਲਿੰਗ ਕਰਨ, ਰਨਿੰਗ ਕਰਨ, ਕ੍ਰਿਕਟ ਖੇਲਣ, ਮਤਲਬ ਕ੍ਰਿਕਟ ਨਹੀਂ, ਮਤਲਬ ਕੋਈ ਵੀ ਇੱਕ ਆਊਟਡੋਰ ਗੇਮ ਜਿਹੜੀ ਹੈ, ਬਾਸਕਟਬਾਲ ਹੋ ਗਈ ਹੈ, ਬੈਡਮਿੰਟਨ ਹੋ ਗਿਆ, ਕ੍ਰਿਕਟ ਹੋ ਗਿਆ, ਐਨੀਥਿੰਗ ਜਿਹਦੇ ਨਾਲ ਉਹ ਬੱਚਿਆਂ ਦੇ ਜਿਹੜੇ ਗਰੋਥ ਹੋ ਗਈ, ਫਿਜ਼ੀਕਲ ਗਰੋਥ ਹੋ ਗਈ।
ਕੋਈ ਵੀ ਗੇਮ।
ਅਗਰ ਜੇ ਬੱਚੇ ਨੱਸਣ ਦੌੜਨਗੇ ਤਾਂ ਡੈਫੀਨੇਟਲੀ ਜੋ ਵੀ ਉਹ ਬੱਚੇ ਦੁੱਧ ਪੀਂਦੇ ਆ, ਮੱਖਣ ਖਾਂਦੇ, ਕਿਉਂਕਿ ਉਹ ਉਮਰ ਹੈ ਖਾਣ ਦੀ। ਪਰ ਜੇ ਆਪਾਂ ਆਪਣੀ ਐਨਰਜੀ ਨੂੰ ਖਰਚ ਹੀ ਨਹੀਂ ਕਰਾਂਗੇ, ਕੰਜ਼ਿਊਮ ਹੀ ਕਰਦੇ ਰਵਾਂਗੇ, ਤਾਂ ਫਿਰ ਤਾਂ ਅਲਟੀਮੇਟਲੀ ਮੋਟਾਪਾ ਜਿਹੜਾ ਆ ਉਹ ਸਾਡੇ ਸਰੀਰ ਨੂੰ ਫੜ ਕੇ ਬੈਠ ਜਾਏਗਾ। ਤਾਂ ਨਾ ਆਊਟਡੋਰ ਗੇਮਸ ਹੋ ਗਿਆ ਔਰ ਸਾਈਕਲਿੰਗ ਹੋ ਗਈ, ਰਨਿੰਗ ਹੋ ਗਈ, ਜੋਗਿੰਗ ਹੋ ਗਈ, ਇਹ ਚੀਜ਼ਾਂ ਬੱਚਿਆਂ ਨੂੰ ਕਰਾਉਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਔਰ ਇਸ ਚੀਜ਼ਾਂ ਦੇਖੋ ਮਾਂ-ਬਾਪ ਦੇ ਕਹਿਣ ਤੇ ਹੀ ਹੋ ਸਕਦੀਆਂ, ਬੱਚੇ ਤਾਂ ਨਹੀਂ, ਮਤਲਬ ਜੋ ਦੇਖਣਗੇ ਉਹੀ ਉਹਨਾਂ ਨੇ ਚੀਜ਼ ਨੂੰ ਫੋਲੋ ਕਰਨਾ।
ਟ੍ਰੀਟਮੈਂਟ ਦੀ ਸਰ ਗੱਲ ਕੀਤੀ ਜਾਵੇ ਤਾਂ ਫੈਟੀ ਲਿਵਰ ਦਾ ਟ੍ਰੀਟਮੈਂਟ ਐਕਸਰਸਾਈਜ਼ ਦੇ ਨਾਲ ਹੋ ਸਕਦਾ ਜਾਂ ਫਿਰ ਦਵਾਈਆਂ ਜ਼ਰੂਰੀ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਚੀਜ਼ ਕਹੂੰਗਾ ਕਿ let's suppose ਜੇ ਕਿਸੇ ਦੀ ਅਲਟਰਾਸਾਊਂਡ ਦੀ ਰਿਪੋਰਟ 'ਚ ਫੈਟੀ ਲੀਵਰ ਆਇਆ, ਹੁਣ ਤੁਸੀਂ ਪ੍ਰੋਪਰ ਗੈਸਟ੍ਰੋਐਂਟਰੋਲੋਜਿਸਟ ਕੋਲ ਜੇ ਚਲੇ ਹੀ ਗਏ ਹੋ, ਤਾਂ ਸਭ ਨਾਲੋਂ ਪਹਿਲਾਂ ਗੈਸਟ੍ਰੋਐਂਟਰੋਲੋਜਿਸਟ ਦਾ ਇਹ ਰੋਲ ਹੁੰਦਾ ਕਿ ਅਸੀਂ ਬਾਕੀ ਸਾਰੀਆਂ ਚੀਜ਼ਾਂ ਨੂੰ ਰੂਲ ਆਊਟ ਕਰਨਾ। ਬਾਕੀ ਜਿੱਦਾਂ ਮਤਲਬ ਪਹਿਲਾਂ ਇੱਕ ਸ਼ੂਗਰ ਦਾ ਟੈਸਟ ਕਰਾਉਣਾ ਬਹੁਤ ਜ਼ਰੂਰੀ ਹੈ, ਦੂਸਰੇ ਨੰਬਰ ਤੇ ਉਹਦੀ ਲਿਪਿਡ ਪ੍ਰੋਫਾਈਲ, ਮਤਲਬ ਸਾਡੇ ਕੋਲੇਸਟ੍ਰੋਲ ਦਾ ਟੈਸਟ ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਇੱਕ ਸਿੰਪਲ ECG ਕਰਾਉਣੀ ਬਹੁਤ ਜ਼ਰੂਰੀ ਹੈ ਕਿ ਕੋਈ ਹਾਰਟ ਦੇ ਨਾਲ ਰਿਲੇਟਡ ਤਾਂ ਨਹੀਂ ਚੀਜ਼ ਹੈਗੀ। ਤੀਸਰਾ, ਜਿਵੇਂ ਪੰਜਾਬ ਦੇ ਵਿੱਚ ਹੈਪਾਟਾਈਟਿਸ B ਔਰ C, ਜਿਸ ਨੂੰ ਮਤਲਬ ਕਾਮਨ ਭਾਸ਼ਾ 'ਚ ਆਪਾਂ ਕਾਲਾ ਪੀਲੀਆ ਕਹਿੰਦੇ ਹਾਂ, ਉਸ ਦਾ ਟੈਸਟ ਕਰਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਹੈਪਾਟਾਈਟਿਸ B ਔਰ C ਜਿਹੜਾ ਆ ਇਹ ਵੀ ਫੈਟੀ ਲੀਵਰ ਕਰਦਾ। ਤੀਸਰਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਕਾਮਨ ਹੈ, ਸ਼ਰਾਬ ਦਾ ਸੇਵਨ। ਪੇਸ਼ੈਂਟ ਤੋਂ ਪ੍ਰੋਪਰ ਹਿਸਟਰੀ ਲੈਣੀ ਬਹੁਤ ਜ਼ਰੂਰੀ ਹੈ ਕਿ ਬਈ ਤੁਸੀਂ ਸ਼ਰਾਬ ਦਾ ਸੇਵਨ ਕਰਦੇ ਪਏ ਹੋ ਜਾਂ ਨਹੀਂ ਕਰਦੇ ਹੈਗੇ। ਤੇ ਲਾਸਟ ਦੇ ਵਿੱਚ ਅੱਜ ਕੱਲ੍ਹ ਨਵੀਂ ਟੈਕਨੋਲੋਜੀ ਜਿਸ ਨੂੰ ਆਪਾਂ ਫਾਈਬਰੋ ਸਕੈਨ ਕਹਿੰਦੇ ਹਾਂ, ਉਹ ਚੀਜ਼ ਕਰਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੀਆਂ ਵਿੱਚ ਵੈਲਿਊਜ਼ ਆਉਂਦੀਆਂ ਨੇ, ਕੈਪ ਵੈਲਿਊ ਔਰ LSM value. ਉਸਦੇ ਇਹਨਾਂ ਸਾਰੀਆਂ ਚੀਜ਼ਾਂ ਦੇ ਆਧਾਰ ਦੇ ਉੱਤੇ ਅਸੀਂ ਡਿਸਾਈਡ ਕਰਦੇ ਹਾਂ ਕਿ ਪੇਸ਼ੈਂਟ ਨੂੰ ਕਿਹੜੀ ਕੈਟਾਗਰੀ 'ਚ ਰੱਖਣਾ, ਕਿ ਪੇਸ਼ੈਂਟ let's suppose ਮੰਨ ਲਓ ਸਿਰਫ ਮੋਟਾ ਹੈ ਔਰ ਬਾਕੀ ਉਹਦੇ ਟੈਸਟ ਆਲਮੋਸਟ ਠੀਕ ਆ ਰਹੇ ਨੇ, ਤਾਂ ਅਸੀਂ ਪੇਸ਼ੈਂਟ ਨੂੰ ਐਡਵਾਈਸ ਕਰਦੇ ਹਾਂ ਕਿ ਤੁਸੀਂ ਆਪਣਾ 10 ਤੋਂ 15% ਜਿਹੜਾ ਆ ਉਹ weight loss ਕਰਨਾ ਆ ਇਨ ਨੈਕਸਟ 6 ਮੰਥ ਦੇ ਵਿੱਚ। ਅਲਟੀਮੇਟਲੀ ਟਾਰਗੇਟ ਹੁੰਦਾ ਕਿ ਜਿੱਦਾਂ ਮੈਂ ਦੱਸਿਆ ਸੀਗਾ ਕਿ BMI ਜਿਹੜਾ ਆ ਉਹ ਆਪਣਾ 23 ਤੋਂ ਘੱਟ ਹੋਣਾ ਚਾਹੀਦਾ ਹੈ। ਇਹ weight ਔਰ ਹਾਈਟ ਦੇ ਉੱਤੇ ਨਿਰਭਰ ਕਰਦਾ ਹੈ, ਠੀਕ ਹੈ। ਲੇਕਿਨ let's suppose, ਜਿੱਦਾਂ ਮੈਂ ਦੱਸਿਆ ਕਿ ਅਗਰ ਪੇਸ਼ੈਂਟ ਕਿਸੇ ਦੇ ਕਾਲਾ ਪੀਲੀਆ ਆ ਜਾਂਦਾ, ਹੈਪੇਟਾਈਟਸ B ਜਾਂ C positive ਆ ਜਾਂਦਾ, ਉਸ ਦਾ ਫਿਰ ਉਸ ਦੇ ਅਕੋਰਡਿੰਗ ਉਸ ਦਾ ਇਲਾਜ ਹੈ। ਦੋਨਾਂ ਦਾ ਟ੍ਰੀਟਮੈਂਟ ਵੱਖਰਾ ਵੱਖਰਾ ਹੈ, ਜੇ ਉਹ ਔਰ ਅਵੇਲੇਬਲ ਵੀ ਹੈ, ਔਰ ਜੇ ਅਸੀਂ ਉਹਦਾ ਟ੍ਰੀਟਮੈਂਟ ਸਟਾਰਟ ਕਰ ਦਾਂਗੇ ਤਾਂ ਲੀਵਰ ਦਾ ਬਚਾਅ ਹੋ ਜਾਏਗਾ। ਸਿਮਿਲਰ ਵੇ, ਜੇ ਪੇਸ਼ੈਂਟ ਹਿਸਟਰੀ ਦੇ ਵਿੱਚ ਸ਼ਰਾਬ ਪੀਣ ਦਾ ਸੇਵਨ ਦੀ ਹਿਸਟਰੀ ਦੇ ਰਿਹਾ ਹੈ, ਤਾਂ ਪੇਸ਼ੈਂਟ ਨੂੰ ਸਾਨੂੰ ਐਡਵਾਈਜ਼ ਕਰਨਾ ਚਾਹੀਦਾ ਹੈ ਕਿ ਐਟਲੀਸਟ ਉਹ ਸ਼ਰਾਬ ਪੀਣਾ ਬੰਦ ਕਰ ਦੇ, ਕਿਉਂਕਿ ਜਿੱਦਾਂ ਸ਼ਰਾਬ ਪੀਣੀ ਬੰਦ ਕਰ ਦੇਗਾ, ਲੀਵਰ ਦੀ ਜਿਹੜੀ ਸੋਜ ਹੈ ਉਹ ਆਟੋਮੈਟਿਕਲੀ ਘਟਣੀ ਸਟਾਰਟ ਹੋ ਜਾਏਗੀ। ਲਾਸਟ ਦੇ ਵਿੱਚ ਜਿੱਦਾਂ ਮੈਂ ਕਿਹਾ, ਫਾਈਬਰੋਸਕੈਨ ਦੀ ਵੈਲਿਊ ਡਿਸਾਈਡ ਕਰਦੀ ਹੈ ਕਿ ਅਸੀਂ ਪੇਸ਼ੈਂਟ ਨੂੰ ਦਵਾਈ ਦੇਣੀ ਹੈ ਜਾਂ ਨਹੀਂ। ਦੋ ਜਾਂ ਤਿੰਨ ਮੈਡੀਸਿਨਸ ਹੁੰਦੀਆਂ ਨੇ ਜਿਹੜੀਆਂ ਕਿ ਪੇਸ਼ੈਂਟ ਨੂੰ ਅਸੀਂ ਦੇਣੀਆਂ ਹੁੰਦੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਅੱਜ ਕੱਲ੍ਹ ਸਾਰੋਗਲਿਟਾਜ਼ਾਰ ਮੈਡੀਸਨਸ ਹੁੰਦੀ ਹੈ, ਜਿਹੜੀ ਕਿ ਬਹੁਤ ਕਾਮਨਲੀ ਯੂਜ਼ ਕੀਤੀ ਜਾਂਦੀ ਹੈ, ਜਿਹੜੀ ਕਿ ਮਿਨੀਮਮ ਅਸੀਂ 1 ਸਾਲ ਬਾਅਦ, ਪਹਿਲਾਂ 6 ਮਹੀਨੇ ਵਾਸਤੇ ਦਿੱਤੀ ਜਾਂਦੀ ਸੀ, ਹੁਣ DCGI ਨੇ ਇਹਨਾਂ ਨੂੰ 1 ਸਾਲ ਵਾਸਤੇ ਕਰ ਦਿੱਤਾ ਹੈ ਗਾਈਡਲਾਈਨ ਦੇ ਹਿਸਾਬ ਦੇ ਨਾਲ, ਤਾਂ 1 ਸਾਲ ਸਾਨੂੰ ਇਹ ਮੈਡੀਸਨ ਦੇਣੀ ਹੁੰਦੀ ਹੈ। ਪਰ ਜੇ ਆਪਾਂ ਰੀੜ੍ਹ ਦੀ ਹੱਡੀ, ਟਰੀਟਮੈਂਟ ਦੀ ਰੀੜ੍ਹ ਦੀ ਹੱਡੀ ਕਹੀਏ, ਤਾਂ ਉਹ weight loss। Weight loss ਤੋਂ ਬਿਨਾ ਤੁਸੀਂ ਫੈਟੀ ਲੀਵਰ ਜਿਹੜਾ ਆ ਉਹ ਠੀਕ ਨਹੀਂ ਕਰ ਸਕਦੇ। ਬਾਕੀ ਸਾਰੀਆਂ ਜਿਹੜੀਆਂ ਚੀਜ਼ਾਂ ਮੈਂ ਦੱਸੀਆਂ ਜਾਂ ਮੈਡੀਸਨ ਦੱਸੀਆਂ, ਉਹ ਸਾਰੀਆਂ ਚੀਜ਼ਾਂ ਤੋਂ ਇੱਕ ਸਪੋਰਟਿਵ ਰੋਲ ਕਰਦੀਆਂ, ਲੇਕਿਨ ਅਗਰ ਮੇਨ ਜੜ ਹੈ ਜਾਂ ਮੇਨ ਰੀੜ੍ਹ ਦੀ ਹੱਡੀ ਜੋ ਹੈ ਟਰੀਟਮੈਂਟ ਦੀ, ਉਹ weight loss must ਹੈ।
ਫਿਰ ਅਸੀਂ ਦੇਖਦੇ ਨਾ, ਕਈ ਲੋਕ ਇਸ ਤਰ੍ਹਾਂ ਕਰਦੇ ਨੇ ਕਿ ਜਦੋਂ ਉਹਨਾਂ ਨੂੰ ਜ਼ਿਆਦਾ ਮੋਟਾਪੇ ਦੀ ਸਮੱਸਿਆ ਹੁੰਦੀ ਹੈ, ਉਹ ਇੱਕ ਟਾਈਮ ਦਾ ਖਾਣਾ ਛੱਡ ਦਿੰਦੇ ਨੇ ਕਿ ਯਾਰ ਮੈਂ ਡਿਨਰ ਕਰਨਾ ਛੱਡਤਾ ਜਾਂ ਫਿਰ ਮੈਂ ਲੰਚ ਕਰਨਾ ਛੱਡਤਾ, ਇੱਕ ਟਾਈਮ ਦਾ ਖਾਣਾ ਛੱਡਤਾ। ਕੀ ਇਹਦੇ ਨਾਲ ਕੁਝ ਫਰਕ ਪੈਂਦਾ?
ਦੇਖੋ, ਮੈਂ ਹੁਣ ਥੋੜੇ ਦਿਨ ਪਹਿਲਾਂ ਹੀ ਕੁਝ ਨਵੇਂ ਆਰਟੀਕਲਸ ਆਏ ਸੀ। ਪਹਿਲਾਂ ਸੋਚਦੇ ਹੁੰਦੇ ਸੀ ਕਿ ਅਗਰ ਕੰਜ਼ਿਊਮ ਘੱਟ ਕਰਾਂਗੇ ਤਾਂ ਮੋਸਟਲੀ ਜਿਹੜਾ ਫੈਟ ਹੈ ਉਹ ਬਰਨ ਹੋਣਾ ਸਟਾਰਟ ਹੋਏਗਾ, ਲੇਕਿਨ ਹੁਣ ਜਿਹੜੇ ਲੇਟੈਸਟ ਸਟੱਡੀਜ਼ ਆ ਰਹੀਆਂ, ਉਹਦੇ ਵਿੱਚ ਦੱਸਿਆ ਗਿਆ ਕਿ ਅਗਰ ਜੇ ਇੰਟਰਮਿਟੈਂਟ ਫਾਸਟਿੰਗ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ intermittent fasting is also not a good thing, ਕਿਉਂਕਿ ਇਹ ਸਰੀਰ ਦੇ ਵਿੱਚ ਪ੍ਰੋ ਇਨਫਲੇਮੇਟਰੀ ਮਾਰਕਰਸ ਹੁੰਦੇ ਨੇ ਜਾਂ ਪ੍ਰੋ ਇਨਫਲੇਮੇਟਰੀ ਸੈਲਸ ਹੁੰਦੇ ਨੇ, ਜਿਹੜੇ ਕਿ ਸਾਡੇ ਬਾਡੀ ਦੇ ਵਿੱਚ ਇਨਫਲੇਮੇਸ਼ਨ ਕਰਦੇ ਆ। ਤਾਂ ਅਗਰ ਜੇ ਸਿੰਪਲ ਭਾਸ਼ਾ 'ਚ ਗੱਲ ਕਰੀ ਜਾਏ ਤਾਂ ਮਤਲਬ ਫਾਸਟਿੰਗ ਰਹਿਣਾ ਜਾਂ ਉਹ ਕਰਨਾ ਸਹੀ ਗੱਲ ਨਹੀਂ। ਤੁਸੀਂ ਆਪਣਾ ਖਾਣਾ ਪ੍ਰੋਪਰ ਤਿੰਨ ਟਾਈਮ ਖਾਓ, ਹਾਂ, ਆਪਣੇ ਖਾਣੇ ਦੀ ਕੁਆਲਿਟੀ ਨੂੰ ਸਹੀ ਕਰੋ, ਕਿ ਜਿੱਦਾਂ ਫੈਟ ਵਾਲੀ ਚੀਜ਼ ਘੱਟ ਖਾਓ, ਕਾਰਬੋਹਾਈਡਰੇਟਸ ਜਿਹੜੇ ਨੇ ਉਹ ਘੱਟ ਲਵੋ, ਪ੍ਰੋਟੀਨ ਦੀ ਕੰਜ਼ੰਪਸ਼ਨ ਜ਼ਿਆਦਾ ਕਰੋ, ਸੈਕਿੰਡ ਪ੍ਰੋਪਰ ਆਪਣੀ ਐਕਸਰਸਾਈਜ਼ ਕਰੋ, ਆਪਣੀ ਐਨਰਜੀ ਜਿਹੜੀ ਆ ਉਹ ਖਰਚ ਕਰੋ। ਇਹ ਚੀਜ਼ਾਂ ਕਰਨ ਦੇ ਨਾਲ ਤੁਹਾਡੀ ਜਿਹੜੀ ਹੈਲਥ ਹੈਗੀ ਉਹ ਡਿਟੀਰੀਓਰੇਟ ਵੀ ਨਹੀਂ ਹੁੰਦੀ ਔਰ ਤੁਹਾਡਾ weight ਜਿਹੜਾ ਆ ਉਹ ਘਟ ਜਾਂਦਾ। ਡੈਫੀਨੇਟਲੀ ਅੱਜ ਕੱਲ੍ਹ ਮੈਡੀਸਿਨਸ ਵੀ ਆ ਰਹੀਆਂ ਨੇ ਔਰ ਕੁਝ ਐਂਡੋਸਕੋਪਿਕ ਪ੍ਰੋਸੀਜਰਸ ਵੀ ਨੇ ਜਿਨ੍ਹਾਂ ਦੇ ਨਾਲ weight ਘਟਾਇਆ ਜਾ ਸਕਦਾ, ਪਰ ਉਹ ਸਾਰੀਆਂ ਚੀਜ਼ਾਂ ਉਦੋਂ ਹੁੰਦਾ ਜਦੋਂ ਮੋਰਬਿਡ ਓਬੇਸਿਟੀ। ਮੋਰਬਿਡ ਓਬੇਸਿਟੀ ਮਤਲਬ ਜੇ ਤੁਹਾਡਾ BMI 30 ਤੋਂ ਜ਼ਿਆਦਾ ਆ, ਜਾਂ 35 ਤੋਂ ਜ਼ਿਆਦਾ ਹੈ, ਤਦ ਉਹ ਚੀਜ਼ਾਂ ਦਾ ਰੋਲ ਆਉਂਦਾ। ਅਦਰਵਾਈਜ਼ ਪ੍ਰੋਪਰ ਆਪਣੀ ਜਿਹੜੀ ਡਾਈਟ ਆ, ਉਹਦੀ ਕੁਆਲਿਟੀ ਜਿਹੜੀ ਹੈਗੀ ਆ, ਉਹਨੂੰ ਸੁਧਾਰੋ ਔਰ ਐਕਸਰਸਾਈਜ਼ ਕਰੋ, ਆਪਣੀ ਐਨਰਜੀ ਜਿਹੜੀ ਹੈਗੀ ਆ ਉਹ ਖਰਚ ਕਰੋ। ਇਹ ਮੇਨ ਮੈਂ ਸਾਰਿਆਂ ਨੂੰ ਐਡਵਾਈਜ਼ ਕਰੂੰਗਾ ਕਿ ਮੇਨ ਇਹੀ ਰੀਜ਼ਨ ਹੈ ਜਿਸ ਨਾਲ ਤੁਹਾਡਾ weight ਜਿਹੜਾ ਹੈ ਉਹ ਘਟ ਸਕਦਾ।
ਅਲਕੋਹਲ ਕਿੰਨੀ ਕੁ ਹਾਰਮਫੁਲ ਹੈ ਫੈਟੀ ਲਿਵਰ ਦੇ?
ਦੇਖੋ ਜੀ, ਡਿਪੈਂਡ ਕਰਦਾ ਕਿ ਤੁਸੀਂ ਕਿੰਨੀ ਮਾਤਰਾ ਦੇ ਵਿੱਚ ਅਲਕੋਹਲ ਲੈ ਰਹੇ ਹੋ। ਸੈਕਿੰਡ, ਉਹਦੀ ਅਲਕੋਹਲ ਦੀ ਜਿਹੜੀ ਹੈ ਕੁਆਲਿਟੀ ਕਿੱਦਾਂ ਦੀ ਹੈ, ਠੀਕ ਹੈ। ਜਿਹੜੀ ਤਾਂ ਮਤਲਬ ਆਪਣੀ ਦੇਸੀ ਦਾਰੂ ਹੁੰਦੀ ਹੈ, ਜਿਹਨੂੰ ਆਪਾਂ ਪੰਜਾਬੀ 'ਚ ਕਹੀਏ, that is not at all good for health, ਠੀਕ ਹੈ, ਉਹ ਤਾਂ ਸਟ੍ਰਿਕਟਲੀ ਮਨਾ ਹੈ। ਸੈਕਿੰਡ ਹੈ ਕਿ ਜੇ ਤੁਸੀਂ ਪ੍ਰੋਪਰ ਇੰਗਲਿਸ਼ ਦਾਰੂ ਲੈਂਦੇ ਹੋ ਤਾਂ ਉਹਦੀ ਡਿਪੈਂਡ ਹੁੰਦਾ ਕਿ ਜਿੱਦਾਂ 60 ml ਤੱਕ ਅਗਰ ਮੇਲ ਹੈ ਤਾਂ ਉਹਦੇ ਵਾਸਤੇ ਸੇਫ ਮੰਨੀ ਜਾਂਦੀ ਹੈ, 30 ml ਤੱਕ ਫੀਮੇਲ ਵਾਸਤੇ ਸੇਫ ਮੰਨੀ ਜਾਂਦੀ ਹੈ ਪਰ ਡੇ ਹਿਸਾਬ ਦੇ ਨਾਲ। ਪਰ ਅੱਜ ਕੱਲ੍ਹ ਹੁਣ ਲੇਟੈਸਟ ਹੋਰ ਵੀ ਆਰਟੀਕਲਸ ਆ ਰਹੇ ਨੇ, ਜਿੱਦਾਂ WHO ਨੇ ਵੀ ਇੱਕ ਪਿਛਲੇ ਦਿਨ ਕੁਝ ਆਰਟੀਕਲ ਕੱਢੇ ਸੀ, ਜਿਹਦੇ ਵਿੱਚ ਉਹਨਾਂ ਨੇ ਤਾਂ ਸਾਫ਼ ਮਨਾ ਕਰਤਾ ਸੀਗਾ ਕਿ ਈਵਨ ਅ ਸਿੰਗਲ ਪੈਗ, ਜਿਹਨੂੰ ਆਪਾਂ 30 ml alcohol ਕਹਿੰਦੇ, ਉਹ ਵੀ ਸਾਡੀ ਸਿਹਤ ਵਾਸਤੇ ਸਹੀ ਨਹੀਂ ਹੈ। ਤਾਂ ਮੈਂ ਤਾਂ ਆਪਣੀ ਵੀਡੀਓ ਰਸਤੇ ਮਤਲਬ ਆਪਣੇ ਸਾਰੇ ਲੋਕਾਂ ਨੂੰ ਇਹੀ ਐਡਵਾਈਸ ਕਰੂੰਗਾ ਕਿ ਬਈ ਸ਼ਰਾਬ ਪੀਣਾ ਸਹੀ ਗੱਲ ਨਹੀਂ ਹੈ, ਸ਼ਰਾਬ ਨਹੀਂ ਪੀਣੀ ਚਾਹੀਦੀ, ਠੀਕ ਹੈ ਜੀ। ਸਾਡੇ ਗੁਰੂਆਂ ਨੇ ਨਹੀਂ ਪੀਤੀ ਤਾਂ ਅਸੀਂ ਜੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਹੇ ਹਾਂ ਤਾਂ ਅਸੀਂ ਕਿਉਂ ਪੀਏ, ਠੀਕ ਹੈ ਜੀ। ਤਾਂ ਹੈਲਦੀ ਲਾਈਫ ਜੀਓ ਔਰ ਹੈਲਦੀ ਖਾਣਾ ਖਾਓ, ਚੰਗੀ ਕੁਆਲਿਟੀ ਦਾ ਆਪਣਾ ਮਤਲਬ ਖਾਣਾ ਖਾਓ। ਸੈਕਿੰਡ ਆ ਗਿਆ ਕਿ ਪ੍ਰੋਪਰ ਐਕਸਰਸਾਈਜ਼ ਜ਼ਰੂਰ ਕਰੋ, ਸਪੈਸ਼ਲੀ ਇਹ ਮਸ਼ੀਨਰੀ ਵਰਲਡ ਦੇ ਵਿੱਚ, ਕਿ ਜਿਹਦੇ ਵਿੱਚ ਤੁਸੀਂ ਹਰ ਪਾਸੇ ਮਸ਼ੀਨਰੀਆਂ ਨਾਲ ਘਿਰੇ ਹੋਏ ਹੋ। ਇੱਕ ਮਤਲਬ ਜੇ ਆਪਾਂ ਮਾਲ 'ਚ ਚਲੇ ਜਾਈਏ, ਆਪਾਂ ਮਤਲਬ ਕਹਿ ਲਓ ਕਿ ਸੀੜੀਆਂ ਤੱਕ ਦਾ ਇਸਤੇਮਾਲ ਨਹੀਂ ਕਰਦੇ, ਐਕਸਲਰੇਟਰ ਦਾ, ਤਾਂ ਉੱਥੇ ਵੀ ਆਪਣੀ ਐਨਰਜੀ ਕੰਜ਼ਿਊਮ ਨਹੀਂ ਹੁੰਦੀ, ਠੀਕ ਹੈ। ਤਾਂ ਮਤਲਬ ਜਿੱਥੇ ਲੱਗਦਾ ਹੈ ਆਪਣੀ ਕੋਈ ਪਾਰਟਿਕੂਲਰ ਗੇਮ ਰੱਖੋ, ਜੋ ਵੀ ਤੁਹਾਨੂੰ ਸ਼ੌਂਕ ਹੈ, ਤਾਂ ਇਹ ਸਾਰੀਆਂ ਚੀਜ਼ਾਂ ਨਾਲ ਇੱਕ ਤਾਂ ਤੁਹਾਡਾ ਮਾਈਂਡ ਫਰੈਸ਼ ਹੁੰਦਾ, ਤੁਹਾਡੀ ਐਂਜ਼ਾਈਟੀ ਠੀਕ ਹੁੰਦੀ ਹੈ। ਔਰ ਮੈਂ ਹੁਣ ਦੀ ਲੇਟੈਸਟ ਸਟੱਡੀ ਦੀ ਵੀ ਗੱਲ ਕਰਦਾ, ਉਹਦੇ ਵਿੱਚ ਲਿਖਿਆ ਹੋਇਆ ਕਿ ਅਗਰ ਤੁਸੀਂ ਹਰ ਰੋਜ਼ ਅੱਧਾ ਘੰਟਾ ਵਾਕ ਕਰਦੇ ਹੋ, ਉਹ ਇੱਕ ਤਰ੍ਹਾਂ ਦੀ ਐਂਟੀ ਮਤਲਬ ਐਂਜ਼ਾਈਟੀ ਨੂੰ ਠੀਕ ਕਰਨ ਦੀ ਇੱਕ ਥੈਰੇਪੀ ਹੈ। ਸਿੰਪਲ ਅੱਧਾ ਘੰਟਾ ਵਾਕ ਕਰਨਾ ਇੱਕ ਐਂਜ਼ਾਈਟੀ ਨੂੰ ਠੀਕ ਕਰਨ ਦੀ ਇੱਕ ਥੈਰੇਪੀ ਹੈ। ਤਾਂ ਤੁਸੀਂ ਦੇਖੋ, ਇੰਨੀ ਸਟ੍ਰੈਸ ਭਰੀ ਲਾਈਫ ਦੇ ਵਿੱਚ ਅੱਧਾ ਘੰਟਾ ਵਾਕ ਕਰ ਲਓਗੇ, ਤੁਹਾਡੀ ਐਨਰਜੀ ਵੀ ਠੀਕ ਮਤਲਬ ਖਰਚ ਹੋਏਗੀ, ਪਤਲੇ ਹੋਣ ਦਾ ਵੀ ਰਾਹ ਹੋ ਗਿਆ, ਐਂਜ਼ਾਈਟੀ ਵੀ ਠੀਕ ਹੋ ਗਈ, ਤਾਂ ਗੋਲੀਆਂ ਦਾ ਬਚਾਅ ਹੋ ਗਿਆ।
ਇੱਕ ਚੀਜ਼ ਹੋਰ ਮੈਂ ਪੁੱਛਣਾ ਚਾਹਾਂਗੀ, ਜੋ ਲੋਕ ਜੋਬ ਕਰਦੇ ਨੇ, ਕਈ ਸਿਟਿੰਗ ਜੋਬ ਹੁੰਦੀ ਹੈ ਕਿ ਸਾਰਾ ਦਿਨ ਬੈਠੇ ਹੀ ਰਹਿਣਾ, ਉਹਨਾਂ ਨੂੰ ਵੀ ਹੁੰਦਾ ਕਿ ਸਾਡੇ 'ਚ ਸਾਰਾ ਦਿਨ ਬੈਠ ਕੇ ਮੋਟਾਪਾ ਆ ਜਾਂਦਾ ਹੈ, ਉਹ ਵੀ ਇਸ ਚੀਜ਼ ਤੋਂ ਫੇਸ ਕਰਦੇ ਨੇ, ਫੈਟੀ ਲੀਵਰ ਦੀ ਜਿਹੜੀ ਪ੍ਰੋਬਲਮ ਆ ਜਾਂਦੀ ਹੈ।
ਦੇਖੋ ਮੈਮ, ਜੇ ਸਿਟਿੰਗ ਜੌਬ ਦੀ ਗੱਲ ਕਰੀ ਜਾਏ ਤਾਂ ਦੇਖੋ, ਐਜ਼ ਅ ਡਾਕਟਰ ਵੀ ਅਸੀਂ ਸਾਡਾ ਕੰਮ ਵੀ ਸਾਰਾ ਦਿਨ ਬੈਠਣਾ ਹੈ। ਹੁਣ ਮੈਂ ਆਪਣਾ ਲਾਈਫ ਸਟਾਈਲ ਤੁਹਾਨੂੰ ਦੱਸ ਦਿੰਦਾ ਕਿ ਜੇ ਮੈਂ ਡੈਫੀਨੇਟਲੀ ਮੇਰੇ ਲਈ ਸਵੇਰੇ ਉੱਠਣਾ ਮੁਸ਼ਕਿਲ ਹੁੰਦਾ, ਕਿਉਂਕਿ ਲੇਟ ਮੈਂ ਰਾਤ ਨੂੰ ਮੈਂ ਲੇਟ ਸੌਂਦਾ, ਠੀਕ ਹੈ ਜੀ। ਤਾਂ ਮੇਰਾ ਇਹ ਹੁੰਦਾ ਕਿ ਮੈਂ ਆਪਣੀ daily day to day life ਦੇ ਵਿੱਚ ਸ਼ਾਮ ਨੂੰ 1 ਤੋਂ 1.5 ਘੰਟਾ ਸੈਰ ਕਰਨੀ ਕਰਨੀ, ਬ੍ਰਿਸਕ ਵਾਕ ਕਰਨੀ, ਕਿਉਂਕਿ ਮੈਨੂੰ ਵੀ ਪਤਾ ਹੈ ਕਿ ਮੈਂ ਸਾਰਾ ਦਿਨ ਬਹਿਣਾ ਹੈ। ਸੈਕਿੰਡ, ਮੈਂ ਜਿੱਦਾਂ ਦੱਸਿਆ ਕਿ quality of food, quality of food ਜਿਹੜਾ ਆ, ਕਿ less carbohydrate, less fat diet, protein ਜ਼ਿਆਦਾ ਲੈਣਾ, ਪਾਣੀ ਜ਼ਿਆਦਾ ਪੀਣਾ ਹੈਗਾ ਆ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਮਤਲਬ ਆਪਣਾ ਕੰਜ਼ਿਊਮ, ਔਰ ਕਾਫੀ ਜਿਹੜੀ ਹੈ, ਸਟੱਡੀਜ਼ ਵੀ ਕਹਿੰਦੀਆਂ ਹਨ ਕਿ ਜਿਹੜੀ ਫੈਟੀ ਲੀਵਰ ਵਾਸਤੇ ਕਾਫੀ ਅੱਛੀ ਹੈ, ਪਰ ਜ਼ਿਆਦਾ ਮਾਤਰਾ 'ਚ ਨਹੀਂ, ਮਤਲਬ ਠੀਕ ਠਾਕ ਤੁਸੀਂ ਦਿਹਾੜੀ ਦੇ ਵਿੱਚ ਦੋ ਵਾਰ ਲੈ ਲੈ ਸਕਦੇ ਹੋ।
ਹੂੰ
ਅਗਰ ਜ਼ਿਆਦਾ ਕੰਜ਼ਿਊਮ ਕਰਨ ਲੱਗ ਜਾਓਗੇ ਤਾਂ ਫਿਰ ਤੁਹਾਡੀ ਹਾਰਟ ਰੇਟ ਜਿਹੜੀ ਹੈ, ਟੈਕੀਕਾਰਡੀਆ, ਸਭ ਕੁਝ ਹੋ ਜਾਏਗਾ। ਤਾਂ ਕਾਫੀ ਵੀ ਜਿਹੜੀ ਹੈ ਫੈਟੀ ਲੀਵਰ ਵਾਸਤੇ ਚੰਗੀ ਮੰਨੀ ਜਾਂਦੀ ਹੈ।
ਹੂੰ
ਤਾਂ ਇਹ ਤਾਂ ਦੇਖੋ ਇਹ ਗੱਲ ਹੈ ਕਿ ਕੰਮ ਤਾਂ ਤੁਸੀਂ ਬੰਦ ਨਹੀਂ ਕਰ ਸਕਦੇ, ਲੇਕਿਨ ਹਾਂ, ਤੁਹਾਨੂੰ ਆਪਣੇ ਕੰਮ ਦੇ ਅਕੋਰਡਿੰਗ ਆਪਣੀ ਲਾਈਫ ਸਟਾਈਲ ਨੂੰ ਐਡਜਸਟ ਕਰਨਾ ਪਏਗਾ, ਕਿ ਆਪਣੇ ਆਪ ਨੂੰ ਟਾਈਮ ਦੇਣਾ ਪਏਗਾ ਕਿ ਹਾਂ, ਮੈਂ ਜੇ ਕੱਲ ਹੈਲਦੀ ਰਹਿ ਕੇ ਕੰਮ ਕਰਨਾ ਹੈ ਤਾਂ ਮੈਂ ਪਹਿਲਾਂ ਉਸ ਮਤਲਬ ਆਪਣੀ ਬਾਡੀ ਨੂੰ ਵੀ ਟਾਈਮ ਦੇਵਾਂ, ਸੈਰ ਕਰਾਂ, ਐਕਸਰਸਾਈਜ਼ ਕਰਾਂ, ਜਿਮਿੰਗ ਕਰਾਂ।
ਹੂੰ
ਇਹ ਸਾਰੀਆਂ ਚੀਜ਼ਾਂ ਨਾਲ ਤੁਸੀਂ ਆਪਣੀ ਜਿਹੜੀ ਬਾਡੀ ਆ ਉਹਨੂੰ ਹੈਲਦੀ ਰੱਖ ਸਕਦੇ ਹੋ।
ਹੂੰ। ਠੀਕ ਹੈ ਸਰ। ਤੇ ਸਰ, ਇੱਕ ਗੱਲ ਹੋਰ ਪੁੱਛਣਾ ਚਾਹਾਂਗੇ ਕਿ ਤੁਸੀਂ ਅੱਜ ਦੇ ਸਮਾਜ ਨੂੰ, ਕੀ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਫੈਟੀ ਲਿਵਰ ਦਾ ਸਿਨੈਰੀਓ ਕੀ ਹੈ?
ਦੇਖੋ, ਜਿੱਦਾਂ ਮੈਂ ਦੱਸਿਆ ਹੈਗਾ ਕਿ ਜਿਉਂ-ਜਿਉਂ, ਸਿਰਫ ਪੰਜਾਬ ਦੀ ਗੱਲ ਨਹੀਂ ਕਰਾਂਗਾ, ਈਵਨ ਹਿੰਦੁਸਤਾਨ ਦੀ ਵੀ ਗੱਲ ਕਰੂੰਗਾ, ਕਿ ਜਿੱਦਾਂ ਜਿੱਦਾਂ ਸਾਡੇ ਹਿੰਦੁਸਤਾਨ ਦੇ ਵਿੱਚ ਵੈਸਟਰਨਾਈਜੇਸ਼ਨ ਆ ਰਹੀ ਹੈ, ਕਿ ਜਿੱਦਾਂ ਪੀਜ਼ਾ ਹੋ ਗਿਆ, ਬਰਗਰ ਹੋ ਗਿਆ, ਤਲੀਆਂ ਚੀਜ਼ਾਂ ਹੋ ਗਈਆਂ, ਇਹ ਸਾਰੀਆਂ ਚੀਜ਼ਾਂ ਦਾ ਸੇਵਨ ਹੁਣ ਲੋਕ ਜ਼ਿਆਦਾ ਕਰਦੇ ਪਏ ਨੇ, ਤਾਂ ਫੈਟੀ ਲੀਵਰ ਦੀ ਜਿਹੜੀ ਪ੍ਰੀਵਲੈਂਸ ਹੈ ਉਹ ਡੇ ਬਾਏ ਡੇ ਵੱਧ ਰਹੀ ਹੈ।
ਹੂੰ ਹੂੰ ਹੂੰ
ਇੱਕ ਪੀਜੀਆਈ ਦੀ ਵੀ ਸਟੱਡੀ ਸੀਗੀ ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਫੈਟੀ ਲੀਵਰ ਕਰਕੇ ਲੀਵਰ ਜ਼ਿਆਦਾ ਖਰਾਬ ਹੋ ਰਹੇ ਨੇ ਐਜ਼ ਕੰਪੇਅਰ ਟੂ ਅਲਕੋਹਲ ਨਾਲ। ਠੀਕ ਹੈ, ਤਾਂ ਇਹਦੀ ਜਿਹੜੀ ਡੇ ਬਾਏ ਡੇ ਮਾਤਰਾ ਹੈ ਫੈਟੀ ਲੀਵਰ ਦੀ, ਇਹ ਵੱਧ ਰਹੀ ਹੈ। ਤਾਂ ਮਤਲਬ ਅਗਰ ਜੇ ਇਸ ਟਾਈਮ ਤੇ ਅਸੀਂ ਸਪੈਸ਼ਲੀ ਜਦੋਂ ਯੰਗ ਹੋ ਕੇ ਅਸੀਂ ਆਪਣਾ ਇਹਨੂੰ ਨਹੀਂ ਰੋਕਾਂਗੇ ਤਾਂ ਇਹ ਮਾਤਰਾ ਡੇ ਬਾਏ ਡੇ ਵਧਣੀ ਹੀ ਹੈ। ਤਾਂ ਸਾਨੂੰ ਆਪਣਾ ਹੈਲਦੀ ਖਾਣਾ ਖਾਣਾ ਮਤਲਬ ਸਟਾਰਟ ਕਰਨਾ ਚਾਹੀਦਾ ਔਰ ਐਕਸਰਸਾਈਜ਼ ਵੀ ਸਟਾਰਟ ਕਰਨੀ ਚਾਹੀਦੀ ਹੈ।
ਤੁਹਾਡੇ ਵੱਲੋਂ ਖਾਸ ਲੋਕਾਂ ਨੂੰ ਜਾਗਰੂਕ ਕਰਨ ਲਈ ਕੋਈ ਕੈਂਪੇਨ ਲਗਾਈ ਜਾਂਦੀ?
ਦੇਖੋ, ਕੈਂਪੇਨ ਐਜ਼ it is, ਦੇਖੋ ਹੁਣ ਸਾਡੀ ਲਾਈਫ ਦੀ ਇੰਨੀ ਹੈ ਥੋੜਾ ਹੈਕਟਿਕ ਹੁੰਦੀ ਹੈ, ਤਾਂ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿੱਦਾਂ ਮੀਡੀਆ ਰਸਤੇ ਜੋ ਵੀ ਇਨਫੋਰਮੇਸ਼ਨ ਮੈਂ ਮਤਲਬ ਇਹ ਸਾਡੇ ਲਈ ਦੇਖੋ ਇੱਕ ਬਹੁਤ ਵਧੀਆ ਪਲੇਟਫਾਰਮ ਹੁੰਦਾ ਕਿ ਅਸੀਂ ਆਪਣੀ ਗੱਲ ਜਿਹੜੀ ਹੈ ਸਾਰੇ ਲੋਕਾਂ ਦੇ ਸਾਹਮਣੇ ਰੱਖ ਸਕਦੇ ਹਾਂ।
ਹੂੰ ਹੂੰ
ਤਾਂ ਇਹੋ ਜਿਹੀ ਪਲੇਟਫਾਰਮ ਯੂਜ਼ ਕਰਕੇ ਅਸੀਂ ਜੋ ਵੀ ਸਾਨੂੰ ਲੱਗਦਾ ਹੈਗਾ ਕਿ ਪ੍ਰੋਪਰ ਇਨਫੋਰਮੇਸ਼ਨ ਲੋਕਾਂ ਕੋਲ ਜਾਣੀ ਚਾਹੀਦੀ ਹੈ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਬਈ ਜੋ ਫੈਟੀ ਲੀਵਰ ਉਹ ਸੋਚਦੇ ਸੀ ਉਹ ਸਿੰਪਲ ਬਿਮਾਰੀ ਨਹੀਂ ਹੈ।
ਹੂੰ।
ਤਾਂ ਇਹ ਪਲੇਟਫਾਰਮ ਯੂਜ਼ ਕਰਕੇ ਅਸੀਂ ਵੱਖਰੇ ਵੱਖਰੇ ਟਾਈਮ ਤੇ ਲੋਕਾਂ ਨੂੰ ਦੱਸਦੇ ਹਾਂ, ਲੋਕਾਂ ਨੂੰ ਸਾਰੀ ਇਨਫੋਰਮੇਸ਼ਨ ਵੀ ਦਿੰਦੇ ਹਾਂ ਔਰ ਕੀ ਕੀ ਪ੍ਰੀਕਾਸ਼ਨ ਲੈਣੇ ਉਹ ਵੀ ਦੱਸਦੇ ਹਾਂ, ਕੀ ਕੀ ਡਾਈਟ ਖਾਣੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਅਸੀਂ ਸ਼ੇਅਰ ਕਰਦੇ ਹਾਂ ਇਸ ਪਲੇਟਫਾਰਮ ਦੇ।
Thank you so much sir, ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸੀਗੇ ਮੇਰੇ ਨਾਲ ਡਾਕਟਰ ਅਮਨਦੀਪ ਸਿੰਘ ਸਿੱਧੂ ਗੁਰਦਾਸਪੁਰ ਤੋਂ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਫੈਟੀ ਲਿਵਰ ਦੀ ਸਮੱਸਿਆ ਜਿਹੜੀ ਹੈ ਵੱਧਦੀ ਜਾ ਰਹੀ ਹੈ, ਇਸ ਤੋਂ ਬਚਣ ਲਈ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ। ਆਪਣਾ ਜਿਹੜਾ ਖਾਣ ਪਾਨ ਹੈ ਉਹ ਵਧੀਆ ਰੱਖਣਾ ਚਾਹੀਦਾ ਤੇ ਇਸ ਦੇ ਨਾਲ ਹੀ ਰੋਜ਼ਾਨਾ ਜਿਹੜੀ ਸਾਨੂੰ ਵਾਕ ਹੈ, ਡੇਲੀ ਵਾਕ ਹੈ, ਉਹ ਕਰਨੀ ਚਾਹੀਦੀ ਹੈ, ਤਾਂ ਹੀ ਅਸੀਂ ਤੰਦਰੁਸਤ ਰਹਿ ਸਕਦੇ ਹਾਂ।